ਗਵਰਨਮੈਂਟ ਸਰਵਿਸ ਸਰਵਿਸ ਲੈਕਚਰ ਸਾਨੂੰ ਜੀ ਆਪਣੇ ਇਨਸਾਫ ਤੇ ਬਣਿਆ ਸਾਡਾ ਧੱਕਾ ਕੀਤਾ ਗਿਆ ਇਹ ਜਲਾ ਅਕਾਲ ਤਖਤ ਸਾਹਿਬ ਦਾ ਇਕਰ ਨਹੀਂਗਾ ਜਿਹੜਾ ਵਿਧਿ ਵਿਵਧਾਨ ਹੈ ਅਕਾਲ ਤਖਤ ਸਾਹਿਬ ਦਾ ਉਹ ਹੈਗੀ ਜਿਹੜੀ ਮਰਿਆਦਾ ਦੀ ਆਪਾਂ ਉਸ ਅਕਾਲ ਤਖਤ ਸਾਹਿਬ ਦੇ ਸਕੱਤਰੇ ਨੂੰ ਕਿ ਜਿਵੇਂ ਕਹਨੋਂ ਕੀ ਇੱਕ ਆਪਾਂ ਜਿਹੜਾ ਸਧਾਰਨ ਇੱਕ ਕੰਪਲੇਂਟ ਸੈਂਟਰ ਕਹਿੰਦਾ ਉਹਤੇ ਸਰਪ ਉੱਤੇ ਜਰਰੀ ਤੇ ਤੁਸੀਂ ਉਹ ਉਹਨੂੰ ਲੈ ਕੇ ਕੰਪਲੈਕਸ ਕਰ ਰਹੇ ਹੋ ਤੇ ਚਲੋ ਠੀਕ ਹੈ ਜੈਜਾ ਸਾਹਿਬ ਦਾ ਹਰ ਫਰਮਾਨ ਸਾਡੇ ਸਿਰ ਮੱਥੇ 'ਤੇ ਅਸੀਂ ਮੰਨਦੇ ਹਾਂ ਕੋਈ ਵੀ ਉਹਨਾਂ ਦੇ ਸਾਨੂੰ ਇੱਕ ਟੱਕ ਸਟੈਬਲਿਸ਼ ਹੈ ਉਦੋਂ ਤੋਂ ਇਹ ਪਰੰਪਰਾ ਚੱਲਦੀ ਆ ਗਾਂ ਵੀ ਚੱਲਦੀ ਰਹਿਣੀ ਆ ਰਹਿੰਦੀ ਦੁਨੀਆ ਤੱਕ ਪਰ ਥੋੜਾ ਸਿਆਸਤਕੋੜੂ ਕਿਨੇ ਨਿਵੇਂ ਲੈ ਕੇ ਜਾਣਾ ਜਿਹੜਾ ਸਾਰਾ ਕੁਝ ਸੈਟਲ ਹੋ ਗਿਆ ਕੋਟਾ ਨਹੀਂ ਸੈਟਲ ਹੁੰਦਾ ਤੇ ਫੇਰ 6 ਸਾਲ 6-7 ਸਾਲ ਹੋ ਗਏ ਨੇ ਹਾਈ ਕੋਰਟ ਦੇ ਰੋਲਾਈ ਨੇ ਉਹ ਤਾਂ ਨਿਵੇਂ ਲੈ ਗਏ ਜਿਹੜੇ ਤੁਸੀਂ ਕਹਿੰਦੇ ਆ ਇਹ ਕੁਝ ਇਹ ਤਾਂ ਆਪਣੇ ਆਈਪੀ ਸੀ ਕਿ ਅੰਮੀ ਜੀ ਤਾਂ ਇਹ ਆਪਾਂ ਹੁਣ ਉਹ ਸਪੈਸਿਫਿਕ ਨੂੰ ਲੈ ਕੇ ਕੋਈ ਗੱਲ ਨਹੀਂ ਆਖ ਸਕਦੇ ਬਿਕੋਜ਼ ਆਪਾਂ ਸਾਰੇ ਡਾਕਟਰ ਸਾਹਿਬ ਨੇ ਦੇ ਰਿਸਰਚ ਕਰਦੇ ਆ ਚਲੋ ਜਿਹੜੇ ਜੈਲਦਾ ਸਾਹਿਬ ਨੇ ਜਿਹੜੀ ਵੀਰ ਸਿੰਘ ਜੀ ਬੜੇ ਸਰਕਾਰੀ ਹੋ ਗਏ ਤੇ ਆਪਾਂ ਉਹਨਾਂ ਦਾ ਉਹ ਉਹਦੇ ਮਤਲਬ ਉਹਨਾਂ ਦਾ ਸਰਕਾਰ ਉਹਨਾਂ ਦਾ ਮਾਣ ਕਰਦੇ ਆ ਇੱਜ਼ਤ ਦੇ ਆਪਾਂ ਦੀ ਉਹਨਾਂ ਕੋਲ ਕੋਈ ਉੱਤਪਾਦ ਸਟੇਟਸ ਹੈ ਜੇ ਉਹ ਜਿਹੜੀ ਤੁਸੀਂ ਗੱਲ ਕੀਤੀ ਹੈ ਜਿਹੜੀ ਬਹੁਤ ਸਾਰੀਆਂ ਉੱਤੇ ਕੰਪਲੇਂਟਸ ਗਈਆਂ ਤੇ ਜਿਹੜੇ ਸੀਨੀਅਰ ਲੀਡਰ ਸਰਬੰਧ ਨੇ ਉਹਨਾਂ ਦੇ ਮੁਤਲਕ ਵੀ ਕੀ ਇੱਕ ਤਰ੍ਹਾਂ-ਤਰ੍ਹਾਂ ਦੇ ਕਮੇਟਸ ਕੀਆ ਪਰ ਇਟਾ ਚੋਂ ਉਹਨਾਂ ਦੇ ਸਿੰਘ ਸਾਹਿਬ ਨੇ ਫੈਸਲਾ ਕਰਨਾ ਉਹਨਾਂ ਦੇ ਕੋਈ ਉਹਨਾਂ ਦੇ ਕਾਰਵਾਈ ਹੋਈ ਆ ਮਤਲਬ ਕੋਈ ਟੋਟਸ ਗਿਆ ਜਿਹੜੀਆਂ ਬਾਕੀਆਂ ਆ ਕੋਈ ਇਹਦਾ ਆਪਣੇ ਇਤਹਾਸਾ ਨਹੀਂ ਆਇਆ ਜੀ ਖਾਲੇ ਤੱਕ ਐਸਾ ਬਣਾਓ ਇਹਦੇ ਛੋਟੇ ਇਤਿਹਾਸ ਨਹੀਂ ਆਇਆ ਨੋ ਪਰ ਮੈਂ ਤਾਂ ਇਹ ਕਹਿ ਰਿਹਾ ਵੀ ਉਹ ਜਿਹੜਾ ਜਿਹੜੀ ਕਮਪਲੇਂਟ ਚੱਲਦੀ ਆਇਆ ਤਾਂ ਜੈਜਾ ਸਰਬਾਨ ਨਹੀਂ ਉਹਦੇ ਫੈਸਲਾ ਜਾਂਦਾ ਕਿ ਉਹਨਾਂ ਨੇ ਬੀਬੀ ਜੀ ਗਿਰਕੌਰ ਜੀ ਨੂੰ ਨੋਟਿਸ ਦਿੱਤਾ ਬੀਬੀ ਜੀ ਉਹਦਾ ਜਵਾਬ ਦੇ ਦੇਣਗੇ ਉਹ ਤਾਂ ਕਨਸੈਂਟ ਹੋ ਜਾਣੀ ਆ ਬਟ ਇੰਨੀਆਂ ਕਈ ਜਿਹੜੀਆਂ ਬੇਬੁਨਿਆਦ ਜਿਹੜੀਆਂ ਜੀਆਂ ਕੰਪਲੇਂਟਸ ਐਪਲੀਕੇਸ਼ਨਸ ਉਹ ਵੀ ਚੱਲ ਰਹੀ ਨੇ ਅੱਛਾ ਨਾਲ ਉਹਦੇ ਨਾਲ ਜੋ ਵੀ ਗੱਲ ਕੋਈ ਆ ਜਿਹੜੀ ਇੰਪੋਰਟੈਂਟ ਗੱਲ ਹੈ ਉਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੀ ਪ੍ਰਧਾਨ ਜੀ ਦੀ ਇਲੈਕਸ਼ਨ ਆ ਰਹੀ ਹੈ ਉਹ ਜਦੋਂ ਹਰਸਾਂ ਨਾਲ ਸ਼ੁਰੂ ਹੋਈਆ ਸੋ ਕਈ ਜਿਹੜੇ ਆਪਣੇ ਲੀਡਰਸ ਨੇ ਜਾਂ ਕਾਰਮਕਾਗੂ ਨੇ ਉਹ ਇਸ ਤਰੀਕੇ ਨਾਲ ਦੇਖ ਰਹੇ ਆ ਕਿ ਇਹ ਸੋ ਲੈ ਕੋ ਸਿਲੈਕਸ਼ਨ ਨੂੰ ਆਪਣੇ ਮਤੇ ਨਜ਼ਰ ਰੱਖਦੇ ਹੋਏ ਵੀ ਵਿੱਚ ਹੀ ਕੰਟੀਨਿਊ ਇਹ ਜਿਹੜੇ ਕੰਪਲੀਟ ਕਰਨ ਵਾਸਤੇ ਜਿਹਨਾਂ ਨੂੰ ਭੇਜਿਆ ਉਹਨਾਂ ਨੂੰ ਜਿਹੜੇ ਕਈ ਵਾਰ ਸੇ ਇੱਕ ਅਕਾਲੀ ਲੀਡਰ ਹੈ ਆਪਸ ਵਿੱਚ ਚਾੜ੍ਹਦੇ ਸਾਰੇ ਉਹਨਾਂ ਨੂੰ ਅਕਾਲੀ ਦਲ ਨੇ ਕਈ ਆਪਣੀ ਕਮੇਟੀਆਂ ਚ ਉਹਨਾਂ ਨੂੰ ਨਮਾਇਦੀ ਦਿੱਤੀ ਆ ਜਿਹੜਾ ਇਥੇ ਆਪਣਾ ਜਗENDER ਦਾ ਆਪਣੇ ਹੈਗਾ ਰਣਜੀਤ ਸਿੰਘ ਰਾਣਾ ਜਿਹੜਾ ਗਿਆ ਉਥੇ ਜਿਹੜਾ ਨੇ ਕੰਪਲੇਂਟ ਦਿੱਤੀ ਹੈ ਜਿਹੜੇ ਕੋਲ ਨੇਡੋ ਜਿਹੜੇ ਬੰਦੇ ਆ ਉਹ ਸਾਰੇ ਯਸਮਨ ਕਿੰਨੇ ਆਹੇ ਬੰਦੇ ਦੋ ਵਾਰੀ ਕਹੀ ਐ ਸੀ ਕੰਪਲੇਂਟ ਇੱਕ ਵਾਰ ਇੱਕ ਪਹਿਲਾਂ ਕਹੀ ਸੀ ਖਰਦਾਸਪੁਰ ਦੇ ਸੀ ਉਹ ਕਿਹਦੇ ਬੰਦੇ ਆ ਉਹ ਚਲੋ ਉਹ ਵੀ ਗਾਲੀ ਦਲਦੇ ਹੀ ਹੁੰਦਾ ਗਾਲੀ ਦਲਦੇ ਹੀ ਆ ਉਹ ਤੋਂ ਆਪਾਂ ਦੇਖ ਹੀ ਸਕਦੇ ਪਰਾ ਮੰਡੀਆਂ ਜਦੋਂ ਉਹਨਾਂ ਨੇ सवाल जवाब किए जो पहले मरी गए कोई गलत आई नहीं तो अपने स्पष्ट तौर दो कंपलेट गई